ਬੁੱਢੇ ਬੁੱਢਾ ਬੈਠਦਾ ਬੁੱਢਾ।
ਕੁੱਟਦਾ ਬੁੱਢਾ। ਹਾਏ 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 ਹਾਏ, ਤੇਰੀ ਬੰਦੇ ਮਾਰਦੇ ਹੈ।
ਬਹੁਤੇ ਭੈੜੇ ਆਪਣੇ ਪਿੰਡ ਵਾਲੇ ਦੇ, ਬੁਲਾ ਹੀ ਐ।
ਉਹ ਟਰੈਕਟਰ ਵਾੜ ਕੇ ਹੁੰਦਾ ਜੀ, ਧੱਕ ਲਿਆ ਜੀ। ਓਏ ਹਾ, ਓਏ ਹਾ,
ਉਹ ਸੁੱਟਿਆ ਜੇ, ਆਏ ਕਬਜ਼ਾ ਲੈਣ ਵੱਡੇ, ਉਹ ਵੱਜੀਆਂ
ਉਹ ਠੁੱਕਿਆ ਡੱਕ। ਤੂੰ ਆਂਦੇ ਪਿੰਡ ਦਾ ਇਹ, ਮੈਂ ਪਿੰਡ ਦਾ ਕਿੱਥੋਂ ਆ ਗਿਆ?
ਆ ਤੇ ਪਿੰਡ ਦੇ ਨੂੰ ਨੀ ਬਖਸ਼ਦੇ ਪਏ।
ਆਹੋ,
ਆ ਇੱਕ ਮੈਦਾਨ ਛੱਡ ਕੇ ਭੱਜ ਗਿਆ ਵਾ
ਲਾਉਂਦੇ ਆ।
ਸਾਰੇ ਲਾਂਭਦੇ ਆ,
ਤੇ ਦੋ ਜਾਂਦੇ ਰਹੇ ਆ।
ਉਹ ਪੈ ਗਈ, ਉਹ ਲੈ ਉਹ ਚਾੜ ਤੇ ਸੜਕ ਤੇ ਪੱਕੀ ਤੇ ਹੀ।
ਸਾਰੇ ਲਾਂਭਦੇ ਆ।
ਤਵੀਆਂ ਖੁੱਲੀਆਂ ਤੋਂ ਹੀ, ਖੁੱਲੀਆਂ ਤਵੀਆਂ ਤੋਂ ਹੀ ਪੈ ਗਿਆ ਈ ਪੰਗਾ ਲੈ ਗਿਆ ਈ।
ਸੜਕ ਸਾਡੇ ਪਿੰਡ ਦੀ ਵਾ।
ਸਰ ਤੇਰੀ
ਏ ਏ ਏ ਏ
ਉਹ ਮਾਰ ਤੇ ਮਾਰੇ ਇੱਟੇ ਸਿਰ ਚ ਵੱਜਿਆ ਇੱਟਾਂ।
ਨਾ।
ਗੋਲੀ ਨਾ ਭੜੇ ਇੱਟੇ, ਇੱਟੇ ਗੋਲੀ ਨਾ ਭੜੇ, ਉਹ ਜਾਂਦੇ ਹੀ ਤਰੀਆਂ ਲਾ ਕੇ।
ਉਹ ਜਾਂਦਾ ਰਿਹਾ ਤਵੀਆਂ ਥੱਲੇ ਹੀ। ਆ ਭੱਜ ਗਿਆ ਈ।
ਇੰਨੀ ਬਹਿ ਬਹਿ ਆਈ ਇਹਦੀ।
ਹੋਰ ਹੁਣ ਪਿੰਡ ਵਾਲਾ, ਹਾਂਜੀ ਪਿੰਡ ਵਾਲਿਆਂ ਨੇ ਭਜਾਏ, ਹੋਰ ਕਿਹਨਾਂ ਨੇ।
ਪਿੰਡ ਵਾਲੇ ਭਜਾਏ ਆ।